ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। akali dal ਨੂੰ ਲੱਗਿਆ ਵੱਡਾ ਝਟਕਾ। akali dal ਦੇ ਵਿਧਾਇਕ ਸੁਖਵਿੰਦਰ ਸੁੱਖੀ ਨੇ ਛੱਡੀ akali dal ਪਾਰਟੀ, ਫੜਿਆ ਆਪ ਦਾ ਪੱਲਾ। ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸ਼ੁਰੂ, ਲਏ ਜਾ ਸਕਦੇ ਨੇ ਕੁਝ ਵੱਡੇ ਫੈਸਲੇ। ਬੀਐਸਐਫ ਵੱਲੋਂ ਸਰਹੱਦੀ ਇਲਾਕਿਆਂ ਵਿੱਚ ਕੀਤਾ ਗਿਆ ਪੈਦਲ ਤਿਰੰਗਾ ਮਾਰਚ। ਸੀਐਮ ਮਾਨ ਤੇ ਡਾਕਟਰ ਸੰਦੀਪ ਪਾਠਕ ਨੇ ਆਪ ਵਿਧਾਇਕ ਤੇ ਸੰਸਦ ਮੈਂਬਰਾਂ ਨਾਲ ਕੀਤੀ ਅਹਿਮ ਮੀਟਿੰਗ। ਸੀਐਮ ਮਾਨ ਨੇ ਐਨਐਚਏਆਈ ਪ੍ਰੋਜੈਕਟਾਂ ਤੇ ਕੇਂਦਰ ਸਰਕਾਰ ਨੂੰ ਭੇਜਿਆ ਠੁਕਵਾਂ ਜਵਾਬ, ਕਿਹਾ ਕਿਸਾਨਾਂ ਦੀ ਨਹੀਂ, ਤੁਹਾਡੇ ਠੇਕੇਦਾਰਾਂ ਦੀ ਹੈ ਗਲਤੀ। ਪੰਜਾਬ ਦੇ ਲੋਕਾਂ ਨੂੰ ਹੁਣ ਨਹੀਂ ਆਵੇਗੀ ਤੰਗੀ ਪਰੇਸ਼ਾਨੀ, ਸੀਐਮ ਮਾਨ ਸ਼ੁਰੂ ਕਰਨ ਜਾ ਰਹੇ ਨੇ ਨਵਾਂ ਪ੍ਰੋਗਰਾਮ। ਦੋ ਦਿਨ ਦੇ ਦੌਰੇ ਤੇ ਜਲੰਧਰ ਆਣਗੇ ਪੰਜਾਬ ਦੇ ਸੀਐਮ, ਸੁਣਨਗੇ ਲੋਕਾਂ ਦੀਆਂ ਮੁਸ਼ਕਲਾਂ, ਕਰਨਗੇ ਹੱਲ। ਲੋਕਾਂ ਨੂੰ ਇਨਸਾਫ ਦਿਵਾਉਣ ਵਾਲੀ ਪੁਲਿਸ ਦੇ ਇੱਕ ਪੁਲਿਸ ਕਰਮਚਾਰੀ ਨੇ ਜਲੰਧਰ ਵਿਖੇ ਚੋਰੀ ਕੀਤੀ ਸਕੂਟੀ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਤੇ ਦਰਜ ਹੋਇਆ ਕਤਲ ਕੇਸ। ਐਨਐਚਏਆਈ ਦੇ ਰੁਕੇ ਪ੍ਰੋਜੈਕਟਾਂ ਦਾ ਕੰਮ ਪੂਰਾ ਹੋਣ ਤੇ ਹਾਈ ਕੋਰਟ ਨੇ ਮੰਗਿਆ ਜਵਾਬ, ਤੇਈ ਅਗਸਤ ਹੈ ਆਖਰੀ ਤਰੀਕ। ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਸਤਾਈ ਸਾਲ ਬਾਅਦ bandi singh ਨੂੰ ਮਿਲੀ ਜ਼ਮਾਨਤ। ਆਪਣੀ ਹੀ ਸੱਸ ਦੇ ਪੱਟ 'ਚ ਗੋਲੀ ਮਾਰਨ ਵਾਲੇ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬਾ ਦੇ ਖਿਲਾਫ ਦਰਜ ਹੋਈ ਐਫ ਆਈ ਆਰ। ਵਿਧਾਇਕਾਂ ਦੀ ਮੀਟਿੰਗ 'ਚ ਸੀਐਮ ਮਾਨ ਨੇ ਵਿਧਾਇਕਾਂ ਤੋਂ ਲਈ ਵਿਕਾਸਾਂ ਦੀ ਫੀਡਬੈਕ। ਆਜ਼ਾਦੀ ਦਿਹਾੜੇ ਨੂੰ ਲੈ ਕੇ ਦਿੱਲੀ ਦੇ ਵਿੱਚ ਸੁਰੱਖਿਆ ਹੋਈ ਸਖਤ, ਚੱਪੇ ਚੱਪੇ ਦੀ ਕੀਤੀ ਜਾ ਰਹੀ ਹੈ ਛਾਣਬੀਣ। ਸੁਤੰਤਰਤਾ ਦਿਵਸ ਮੌਕੇ ਦਿੱਲੀ ਵਿਖੇ ਕੈਲਾਸ਼ ਗਹਿਲੋਤ ਲਹਿਰਾਉਣਗੇ ਦੇਸ਼ ਦਾ ਝੰਡਾ। ਕਿਸਾਨ ਜਥੇਬੰਦੀਆਂ ਵੱਲੋਂ ਸਤਾਰਾਂ ਅਗਸਤ ਨੂੰ ਧਰਨੇ ਦਾ ਕੀਤਾ ਗਿਆ ਐਲਾਨ, ਦਿੱਤੇ ਜਾਣਗੇ ਮੰਗ ਪੱਤਰ। ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰ ਇੱਕ ਮਹਿਲਾ ਤੋਂ ਮੋਬਾਈਲ ਲੁੱਟ ਕੇ ਹੋਏ ਫਰਾਰ। ਚੰਡੀਗੜ੍ਹ ਆਉਣ ਜਾਣ ਵਾਲੇ ਦੇਣ ਧਿਆਨ, ਚੰਡੀਗੜ੍ਹ ਦੀਆਂ ਕੁਝ ਸੜਕਾਂ ਰਹਿਣਗੀਆਂ ਬੰਦ, ਟ੍ਰੈਫਿਕ ਪੁਲਿਸ ਨੇ ਜਾਰੀ ਕੀਤੇ ਟ੍ਰੈਫਿਕ ਪਲਾਨ। ਤਿੰਨ ਦਿਨ ਬਾਅਦ ਵੀ ਸਰਚ ਟੀਮ ਦੇ ਹੱਥ ਰਹੇ ਖਾਲੀ, ਪਾਣੀ 'ਚ ਰੁੜ੍ਹਨ ਵਾਲੇ ਵਿਅਕਤੀਆਂ ਦਾ ਕੋਈ ਸੁਰਾਗ ਨਹੀਂ ਲੱਗਿਆ ਹੱਥ। ਰੱਖੜੀ ਦੇ ਤਿਉਹਾਰ ਮੌਕੇ ਮਾਨ ਸਰਕਾਰ ਵੱਲੋਂ ਧੀਆਂ ਭੈਣਾਂ ਨੂੰ ਦਿੱਤਾ ਜਾ ਸਕਦਾ ਹੈ ਵੱਡਾ ਤੋਹਫ਼ਾ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।